ਇੱਕ ਮਿੰਟ, ਇੱਕ ਮਿੰਟ ਵੀਰੇ।
ਭਾਈ, ਇੱਧਰ ਕਰਿਓ, ਉਹ ਦੇ ਦਿਓ।
ਯਾਰ, ਮਾਈਕ ਪਿੱਛੇ ਕਰ।
ਸ਼ਾਰਟ ਕਰ ਭਾਈ, ਸ਼ਾਰਟ ਕਰ।
ਸਭ ਕੁਝ ਹੋ ਰਿਹਾ ਵਾ, ਸਭ ਕੁਝ ਹੋ ਰਿਹਾ ਵਾ।
ਸਰ, ਸਾਹਮਣੇ, ਸਰ, ਸਰ, ਸਾਹਮਣੇ, ਸਾਹਮਣੇ, ਸਰ, ਸਾਹਮਣੇ।
ਲੋਕਆਊਟ ਕਿੰਨਾ ਤੇਰਾ ਲੱਗੇ? ਲੱਗੇ ਲੋਕਆਊਟ ਕਿੰਨਾ ਵਾ?
ਭਾਈ, ਸਾਈਡ ਤੋਂ ਹੋ। ਸਰ, ਸਾਹਮਣੇ ਸਰ। ਮੈਡਮ, ਖੜ ਜਾਓ, ਹੱਲੇ ਨਾ। ਸਰ, ਸਰ, ਸਾਹਮਣੇ, ਸਰ, ਸਾਹਮਣੇ।
ਗੋਲਡੀ, ਫੋਟੋ ਕਰ, ਗੋਲਡੀ, ਫੋਟੋ ਕਰ।
ਥੋੜਾ ਥੱਲੇ, ਥੋੜਾ ਥੱਲੇ, ਥੋੜਾ ਥੱਲੇ। ਯਾਰ, ਹੋ ਗਈਆਂ ਤੁਹਾਡੀਆਂ ਫੋਟੋਆਂ।
सर, सामने देखना, सर, सामने।
ਸਰ, ਛੋਟਾ ਮਾਈਕ ਲਗਾ ਲਓ ਜੀ। ਓ ਯਾਰ, ਕੈਮਰੇ ਪਿੱਛੇ ਕਰ ਲਓ ਯਾਰ। ਉਹ ਚਲੋ ਭਾਈ, ਜਿਹਦੀਆਂ ਫੋਟੋ ਹੋ ਗਈਆਂ, ਹੋ ਜਾ ਸਾਈਡ ਤੇ ਯਾਰ।
ਜਿਹੜੀ ਕਿ ਬੜੀ ਵੱਡੀ Ludhiana ਵਿਖੇ ਇੱਕ ਬੜੀ ਵੱਡੀ ਵਾਰਦਾਤ ਹੋ ਗਈ ਸੀ, ਜਿਹਦੇ ਵਿੱਚ ਇਹ ਦੱਸਿਆ ਗਿਆ ਸੀਗਾ ਪਹਿਲਾਂ ਤੁਹਾਨੂੰ, ਪਹਿਲੇ ਟਾਈਮ ਸਵੇਰੇ ਜਦੋਂ ਵਾਰਦਾਤ ਹੋਈ ਸੀ, ਉਦੋਂ ਤੁਹਾਨੂੰ ਕਨਵੇ ਕੀਤਾ ਗਿਆ ਸੀ ਵੀ 7 ਕਰੋੜ ਦੀ ਵਾਰਦਾਤ ਹੋਈ ਹੈ। ਉਸ ਤੋਂ ਬਾਅਦ ਕੰਪਨੀ ਵੱਲੋਂ, ਇੱਕ ਮਿੰਟ ਜੇ ਚੁੱਪ ਦਾ ਦਾਨ ਬਕ ਕਲੀਅਰ, ਫਿਰ ਕੰਪਨੀ ਵੱਲੋਂ ਤੁਹਾਨੂੰ ਉਹਦੇ ਬਾਅਦ ਦੇ ਵਿੱਚ ਸਾਨੂੰ ਦੱਸਿਆ ਗਿਆ ਕਿ 8 ਕਰੋੜ 49 ਲੱਖ ਦੀ ਜਿਹੜੀ ਵਾਰਦਾਤ ਹੋਈ ਹੈ। ਉਹ ਅਸੀਂ ਵਾਰਦਾਤ ਤੋਂ ਬਾਅਦ ਪੂਰਾ Ludhiana ਕਮਿਸ਼ਨਰੇਟ ਪੁਲਿਸ ਨੇ ਜੀ ਜਾਨ ਲਾ ਲਿਆ। ਸਭ ਤੋਂ ਪਹਿਲਾਂ ਜਦੋਂ ਮੈਸੇਜ ਦਾ ਇਹ ਵਾਰਦਾਤ ਦਾ ਗਿਆ ਤੇ ਸੀਐਮ ਪੰਜਾਬ ਦਾ ਇਸ ਤੇ ਫੋਨ ਆਇਆ ਵੀ ਏਡੀ ਵੱਡੀ ਵਾਰਦਾਤ ਹੋ ਗਈ, ਤੁਸੀਂ ਕੀ ਕਰ ਰਹੇ ਹੋ? ਤੇ ਉਸ ਗੱਲ ਦਾ ਸਾਡੇ ਤੇ ਪ੍ਰੈਸ਼ਰ ਵੀ ਸੀ। ਡੀਜੀ ਪੰਜਾਬ, ਡੀਜੀ ਇੰਟ, ਉਹ ਵਾਰ-ਵਾਰ ਇਹਨੂੰ ਮੋਨੀਟਰ ਕਰ ਰਹੇ ਸੀ।
ਅਸੀਂ ਇਸ ਸਾਰੀ Ludhiana ਟੀਮ ਨੇ, ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਰਲ ਕੇ ਇਸ ਕੇਸ ਨੂੰ ਕਰੈਕ ਕਰ ਲਿਆ। ਹੁਣ ਤੱਕ ਜਿਹੜੀ ਮੈਂ ਕੁਝ ਡਿਟੇਲ ਦਾ, ਜੇ ਚੁੱਪ ਦਾ ਦਾਨ ਬਖਸ਼ੋਗੇ, ਮੈਂ ਸ਼ੇਅਰ ਕਰਨਾ ਚਾਹੁੰਦਾ ਤੁਹਾਡੇ ਨਾਲ। ਇਹਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਜਿਹੜੀ ਇੰਪੋਰਟੈਂਟ ਗੱਲ ਹੈ, ਇਹਦੇ ਚੋਂ ਇੱਕ ਕਹਿ ਸਕਦੇ ਆ ਕਿ ਇੱਕ ਡਾਕੂ ਹਸੀਨਾ ਤੇ 9 ਮੈਂਬਰ। ਇਹਦੇ ਵਿੱਚ ਜਿਹੜੀ ਇਸ ਕੇਸ ਦੇ ਵਿੱਚ ਇੱਕ ਡਾਕੂ ਸੁੰਦਰੀ ਤੇ ਉਹਦੇ ਨਾਲ ਜਿਹਦਾ ਮਨਦੀਪ ਕੌਰ ਨਾਂ ਹੈ ਤੇ ਉਹਦੇ ਨਾਲ 9 ਮੈਂਬਰ। ਇਹਦੇ ਚ ਮੁੱਖ ਤੌਰ ਤੇ ਦੋ ਸੂਤਰਧਾਰ ਸੀ, ਇੱਕ ਮਨਦੀਪ ਕੌਰ ਲੜਕੀ, ਇੱਕ ਮਨਜਿੰਦਰ ਮਣੀ। ਮਨਜਿੰਦਰ ਮਣੀ ਪਿਛਲੇ 4 ਸਾਲਾਂ ਤੋਂ ਇਸ ਕੰਪਨੀ CMS company ਦਾ 4 ਸਾਲ ਤੋਂ EMPLOYE ਸੀਗਾ। ਇਹਨਾਂ ਨੇ ਜਿਹੜੀ ਲੜਕੀ ਮਨਦੀਪ ਕੌਰ ਹੈ ਜਿਹੜੀ, ਉਹਨੇ ਸਭ ਤੋਂ ਪਹਿਲਾਂ ਮਨਜਿੰਦਰ ਮਣੀ ਦੇ ਨਾਲ ਪਲਾਨ ਕੀਤੀ। ਇਹਨੂੰ ਮਨਜਿੰਦਰ ਮਣੀ ਨੂੰ ਇਸ ਰਾਹ ਦਿਖਾਇਆ ਕਿ ਇਸ ਢੰਗ ਦਾ ਇੰਨੇ ਪੈਸੇ ਆ, ਤੁਸੀਂ ਕਰ ਸਕਦੇ ਹੋ। ਫਿਰ ਇਹਨਾਂ ਨੇ ਪਲਾਨ ਕੀਤੀ, ਕੁਝ ਮਹੀਨਿਆਂ ਤੋਂ ਇਹ ਪਲਾਨ ਨੂੰ ਵਰਕਆਊਟ ਕਰਦੇ ਆ ਰਹੇ ਸੀ। ਜਦੋਂ ਉਸ ਗੱਲ ਦਾ ਉਹਨੂੰ ਕਲੀਅਰ ਹੋ ਗਿਆ ਸਾਰਾ ਕਿ ਇਹ ਕੰਪਨੀ ਦੇ ਵਿੱਚ ਬਿਲਕੁਲ ਜਿਹੜੇ ਨਾਮਾਲੂਮ ਜਿਹੜੇ ਹੈ ਸੁਰੱਖਿਆ ਇੰਤਜ਼ਾਮ ਹੈ ਜਿਹੜਾ, ਕਿਉਂਕਿ 4 ਸਾਲ ਤੋਂ ਜਿਹੜਾ ਉਹਦੇ ਚੋਂ ਕੈਸ਼ ਲੋਡ ਕਰਦਾ ਆ ਰਿਹਾ ਸੀਗਾ ਕੰਪਨੀ ਦਾ, ਉਹਨੂੰ ਪਤਾ ਸੀ। ਫਿਰ ਇਹਨਾਂ ਨੇ ਪਲਾਨ ਬਣਾਈ, ਦੋ ਮੋਡਿਊਲ ਬਣਾਏ। ਇੱਕ ਜਿਹੜਾ ਦੋ ਮੋਟਰਸਾਈਕਲ ਤੇ ਮਨਜਿੰਦਰ ਮਣੀ ਤੇ ਉਹਦੇ ਸਾਥੀ ਦੋ ਮੋਟਰਸਾਈਕਲਾਂ ਤੇ ਪੰਜ ਜਣੇ ਹੋ ਗਏ, ਤੇ ਜਿਹੜੀ ਮਨਦੀਪ ਕੌਰ ਤੇ ਉਹਦੇ ਨਾਲ ਚਾਰ ਸਾਥੀ ਹੈ, ਇੱਕ ਕਾਰ ਜਿਹੜੀ ਹੈ ਉਸ ਕਾਰ ਦੇ ਵਿੱਚ ਹੋ ਗਏ। ਉਹ ਅਲਟੀਮੇਟਲੀ ਜਦੋਂ ਇਹ ਇਨਸੀਡੈਂਟ ਹੋਇਆ, ਇਨਸੀਡੈਂਟ ਹੋਣ ਤੋਂ ਬਾਅਦ ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚਣ ਤੋਂ ਸਾਡੇ ਕੋਲੇ ਕਲੂਲੈਸ ਸੀਗੇ ਅਸੀਂ, ਸਾਡੇ ਲਈ ਇਹ ਬਲਾਈਂਡ ਕੇਸ ਸੀਗਾ। ਇਹ ਕੇਸ ਦੇ ਵਿੱਚ ਜਦੋਂ ਅਸੀਂ ਸਾਰੀ ਡਿਟੇਲ ਚੈੱਕ ਕੀਤੀ, ਸਭ ਤੋਂ ਪਹਿਲਾਂ ਜਦੋਂ ਉੱਥੇ ਜਾ ਕੇ ਦੇਖਿਆ ਗਿਆ ਤਾਂ ਕੰਪਨੀ ਦਾ ਜਿਹੜਾ ਅਸੀਂ ਹਾਲ ਦੇਖਿਆ ਗਿਆ, ਉਹਦੇ ਵਿੱਚ ਜਿਹੜਾ ਸੈਂਸਰ ਸਿਸਟਮ ਸੀਗਾ, ਜਿਹੜਾ ਐਂਟਰੀ ਸਿਸਟਮ ਸੀ, ਕਾਰਡ ਤੇ ਥੰਬ ਇੰਪ੍ਰੈਸ਼ਨ ਨਾਲ ਹੁੰਦਾ ਸੀ। ਇਹ ਕੈਸ਼ ਹੈ ਜਿਹੜਾ ਕੈਸ਼ ਚੈਸਟ ਦੀ ਬਜਾਏ, ਪਿੱਛੇ ਕੈਸ਼ ਚੈਸਟ ਹੈ, ਉਹਦੀ ਬਜਾਏ ਕਮਰਿਆਂ ਦੇ ਵਿੱਚ ਰੱਖ ਕੇ ਰਾਤ ਨੂੰ ਕਾਰਟਰੇਜ ਲੋਡ ਹੁੰਦੇ ਆ। ਤੁਸੀਂ ਸਾਰੇ ਹੈਰਾਨ ਹੋਵੋਗੇ, ਕਾਰਟਰੇਜ ਲੋਡ ਕਰਨ ਲਈ ਜਿਹੜਾ ATM ਦੇ ਵਿੱਚ ਪਾਉਂਦਾ, ਉਹਦੇ ਵਿੱਚ ਦੋ ਨੌਜਵਾਨ ਲੜਕੇ ਜਿਹੜੇ ਕਿ 20-20 ਸਾਲ ਦੇ ਆ, ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ, ਪਿਛਲੇ 2-2 3-3 ਮਹੀਨਿਆਂ ਤੋਂ ਰੱਖੇ ਜਾਂਦੇ ਸੀ। ਮਿਲਾ ਕੇ ਕਿ ਕੰਪਨੀ ਦੇ CMS company ਦੇ ਵਿੱਚ ਟੋਟਲ 5 ਜਾਣੇ, ਇੱਕ ਸੁਰੱਖਿਆ ਕਰਮਚਾਰੀ ਐਕਸਟਰਾ, ਦੋ ਸਿਕਿਉਰਿਟੀ ਗਾਰਡ ਤੇ ਦੋ ਕੈਸ਼ ਗਿਣਨ ਵਾਲੇ, ਤੇ ਇਹਦੇ ਵਿੱਚ ਕਰੋੜਾਂ ਰੁਪਇਆ ਉਹਦੇ ਚ ਇਨਵੋਲਵ ਸੀ। ਉਦੋਂ ਬਾਅਦ ਜਦੋਂ ਜਾ ਕੇ ਵਿਜ਼ਿਟ ਕੀਤਾ, ਸਭ ਤੋਂ ਪਹਿਲਾਂ ਐਂਟਰੀ ਦੇ ਵਿੱਚ ਇਹ ਪਾਇਆ ਗਿਆ ਕਿ ਜਿੱਥੇ ਐਂਟਰੀ ਸੈਂਸਰ ਲੱਗੇ ਹੋਏ ਆ, ਉਹਦੇ ਵਿੱਚ ਜਿਹੜੀ ਆ ਤਾਰ ਉਹਦੇ ਉੱਤੇ ਸੀ, ਤਾਰ ਕੱਟ ਕੇ ਐਂਟਰ ਕਰ ਗਏ। ਉਸ ਤੋਂ ਇਲਾਵਾ ਜਦੋਂ ਐਂਟਰ ਕਰਨ ਤੋਂ ਬਾਅਦ ਉਹਦੇ ਵਿੱਚ ਕੰਪਨੀ ਦਾ ਇਹੋ ਜਿਹਾ ਹਾਲ ਸੀ ਵੀ ਜੇ ਲਾਈਟ ਆਫ ਹੋ ਜਾਂਦੀ ਹੈ, ਸੈਂਸਰ ਆਫ ਹੋ ਜਾਂਦੇ ਆ, ਉਹ ਐਂਟਰ ਕਰ ਸਕਦਾ। ਇਸ ਤੋਂ ਇਲਾਵਾ ਜਿਹੜਾ ਜਦੋਂ ਆਪਣਾ ਉਹਦੇ ਵਿੱਚ ਜੇ ਕੋਈ ਕਾਰਡ ਘਰੇ ਭੁੱਲਿਆ ਆਉਂਦਾ, ਇਹ ਸਵਿਚ ਆਫ ਕਰ ਦਿੰਦੇ ਸੀ, ਫਿਰ ਐਂਟਰੀ ਨਾਰਮਲ। ਤਾਂ ਇਹ ਹੋਣਾ ਲਾਈਟ ਚਲੀ ਜਾਵੇ, ਜਿੰਨਾ ਚਿਰ ਕਾਰਡ ਨਾ ਆਵੇ, ਲਾਈਟ ਨਾ ਆਵੇ, ਐਂਟਰ ਨਹੀਂ ਕਰ ਸਕਦਾ ਜੇ। ਹਾਂ, ਉਹਦੇ ਵਿੱਚ ਇਹ ਐਂਟਰੀ ਦਾ ਇਵੇਂ ਸਿਸਟਮ ਸੀ। ਇਹਨਾਂ ਨੇ ਰਾਤ ਪਲਾਨ ਕਰਕੇ ਕਰੀਬ 1 ਘੰਟੇ ਦੇ ਕਰੀਬ, ਪੌਣੇ 1 ਘੰਟੇ ਤੋਂ ਥੋੜਾ ਘੱਟ ਟਾਈਮ ਇਹਨਾਂ ਨੇ ਇਹ ਲਾਇਆ। ਜਿਹੜੀ ਮਨਦੀਪ ਕੌਰ ਲੜਕੀ ਹੈ, ਉਹਦੇ ਵਿੱਚ ਉਹਨੇ ਪੌੜੀ ਜਿਹੜੀ ਹੈ ਉਹਦੇ ਵਿੱਚ ਉਹਨੂੰ ਉਹ ਕੀਤੀ, ਪੌੜੀ ਦਾ ਅਰੇਂਜ ਕੀਤਾ, ਫਿਰ ਉਹ ਕਟਰ ਲੈ ਕੇ ਆਏ ਨਾਲ, ਫਿਰ ਉਹ ਸੱਬਲ ਲੈ ਕੇ ਆਏ ਵਿਦਆਊਟ ਵੈਪਨ। ਜਿਹੜੇ ਇਹਦੇ ਵਿੱਚ ਜਿਹੜਾ ਇਹਨਾਂ ਨੇ ਸ਼ੱਕ ਜ਼ਾਹਰ ਕੀਤਾ ਸੀਗਾ ਵਿਦਆਊਟ ਵੈਪਨ, ਇਹਦੇ ਵਿੱਚ ਮੈਂ ਤੁਹਾਡੀ ਉਹ ਪਿਕਚਰ ਤੁਹਾਨੂੰ ਇੰਡੀਵਿਜੂਅਲ ਵੀ ਗਰੁੱਪਸ ਦੇ ਵਿੱਚ ਪਾ ਦਾਂਗੇ। ਇਹ ਡਾਕੂ ਸੁੰਦਰੀ ਆ ਜਿਹੜੀ ਮਨਦੀਪ ਕੌਰ, ਜਿਹੜੀ ਵਾਂਟਡ ਆ, ਹਜੇ ਤੱਕ ਸਾਡੇ ਕੋਲੋਂ ਹਜੇ ਨਹੀਂ ਪਕੜੀ ਗਈ ਗੀ। ਜਿਹੜੀ ਇਹ ਮਨਦੀਪ ਕੌਰ ਨਾਂ ਦੀ ਲੜਕੀ ਆ ਜਿਹੜੀ, ਇਹ ਇਸ ਕੇਸ ਦੇ ਵਿੱਚ ਇਹ ਤੁਹਾਨੂੰ ਡਿਟੇਲ ਸ਼ੇਅਰ ਕਰ ਲਾਂਗੇ, ਇਹਦੀ ਪਿਕਚਰ ਤੁਸੀਂ ਲੈ ਲਿਓ ਜੀ। ਇਹ ਸਾਨੂੰ ਇਹਦੇ ਚ ਵਾਂਟਡ ਹੈ। ਇਹਨਾਂ ਨੇ ਪਿਛਲੇ ਪਾਸੋਂ ਅਸੈਸ ਕੀਤੀ, ਬੜੇ ਆਰਾਮ ਦੇ ਨਾਲ ਇਹ ਉਹਦੇ ਵਿੱਚ ਐਂਟਰ ਕਰ ਗਏ। ਕੰਧ ਦੇ ਨਾਲ ਐਂਟਰ ਕਰਕੇ ਜਿਹੜਾ ਤੁਸੀਂ ਸਾਹਮਣੇ ਘਰ ਦਾ ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ, ਸਾਡੇ ਕੋਲ ਇੱਕੋ ਕਲੂ ਸੀ, ਸਾਹਮਣੇ ਘਰ ਦਾ ਵਿੱਚ ਪਿੱਲਰ ਆਉਂਦੇ ਸੀ ਇੱਕ, ਕਿਉਂਕਿ ਕੰਪਨੀ ਦੇ 50 ਤੋਂ ਵੱਧ ਸੀਸੀਟੀਵੀ ਉਹ ਬਿਲਕੁਲ ਫੇਲ ਹੋ ਗਏ, ਕਿਉਂਕਿ ਕੋਈ ਡਾਟਾ ਕਲਾਊਡ ਦੇ ਵਿੱਚ ਨਹੀਂ ਸੀ। ਦੂਜੀ ਗੱਲ ਜਦੋਂ ਇੰਪੋਰਟੈਂਟ ਗੱਲ ਹੈ, ਜਦੋਂ ਜਿਹੜੇ ਪੱਤਰਕਾਰ ਸਾਥੀ ਮੈਨੂੰ ਉੱਥੇ ਮਿਲੇ ਸੀ ਤੇ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕੀਤੀ ਸੀ ਜਿਹੜੀ ਇੰਪੋਰਟੈਂਟ ਹੈ, ਮੈਂ ਅੱਜ ਤੁਹਾਡੇ ਨਾਲ ਫੇਰ ਉੱਥੇ ਸ਼ੇਅਰ ਕਰਨਾ ਚਾਹੂੰਗਾ। ਉਹਦੇ ਵਿੱਚ ਉਹਨੂੰ ਜਿਹੜਾ ਉਸ ਜਗ੍ਹਾ ਦੇ ਵਿੱਚ ਉਹਨੂੰ ਡਿਟੇਲ, ਹਾਂ, ਉਹ ਕਾਗਜ਼ ਸੀ ਨਾ ਉਹ ਉਸ ਟਾਈਮ ਦੇ ਵਿੱਚ ਕੰਪਨੀ ਨੇ 11 ਕਰੋੜ, ਉਹ ਡਾਕੂਮੈਂਟ ਉੱਥੇ ਰਹਿ ਗਿਆ, ਉਹਦੇ ਵਿੱਚ ਉਹਨੂੰ, ਹਾਂਜੀ, 11 ਕਰੋੜ 70 ਲੱਖ ਰੁਪਇਆ ਉਹਨਾਂ ਨੇ ਸਾਨੂੰ ਕਾਗਜ਼ ਤੇ ਬੈਂਕ ਮੈਨੇਜਰ ਨੇ ਸਾਨੂੰ ਲਿਖ ਕੇ ਦਿੱਤਾ। ਉਹ ਹੱਥ ਲਿਖਤ ਮੇਰੇ ਕੋਲੇ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਬੜਾ ਇੰਪੋਰਟੈਂਟ ਉਹ ਗੱਲ ਹੈ ਜਿਹੜੀ ਇਸ ਲਈ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਉਹਦੇ ਵਿੱਚ 11 ਕਰੋੜ, ਉਹਨੇ ਉਹਦਾ ਉਹ ਕਾਗਜ਼ ਹੀ ਪਿਆ ਉੱਥੇ ਥੱਲੇ, ਉਹਦੇ ਵਿੱਚ 11 ਕਰੋੜ 70 ਲੱਖ ਦਾ ਬੈਂਕ ਮੈਨੇਜਰ ਨੇ ਸਾਨੂੰ ਉਹ ਲਿਖ ਕੇ ਦਿੱਤਾ। ਫਿਰ ਅਸੀਂ ਕੈਸ਼ ਕਾਊਂਟ ਕੀਤਾ ਕਿੱਥੇ ਗਿਆ, 4 ਕਰੋੜ 45 ਲੱਖ ਰੁਪਇਆ ਦਾ ਜਿਹੜਾ ਉਹ ਕਾਗਜ਼ ਹੈ, ਜਿਹੜਾ ਉਹਦੇ ਵਿੱਚ ਆਹ ਬੈਂਕ ਮੈਨੇਜਰ ਸਾਹਿਬ ਦਾ ਹੱਥ ਦਾ ਲਿਖਿਆ ਹੋਇਆ, ਜਿਹੜਾ ਬੈਂਕ ਮੈਨੇਜਰ ਨੇ ਸੀਐਮਐਸ ਕੰਪਨੀ ਦੇ ਜਿਹੜੇ ਮੈਨੇਜਰ ਹੈ ਉਹਨਾਂ ਦਾ ਹੱਥ ਲਿਖਤ, ਉਹਨਾਂ ਦਾ 11 ਕਰੋੜ 70 ਲੱਖ ਰੁਪਏ ਦਾ ਅਮਾਉਂਟ ਦਿੱਤਾ। ਉਸ ਤੋਂ ਇਲਾਵਾ ਜਦੋਂ ਕੈਸ਼ ਗਿਣ ਕੇ ਇਹਨਾਂ ਨੇ ਕਿਹਾ ਜੀ 4.75 ਕਰੋੜ ਰੁਪਇਆ ਸਾਡਾ ਇੱਥੇ ਪਿਆ। ਰਲ ਕੇ ਕੀ ਗੱਲ ਬਣੀ, ਇਹਦਾ ਬਣਦਾ ਕਿੰਨਾ ਹੈ ਪਿੱਛੇ 6 ਕਰੋੜ 32 ਲੱਖ ਜਿਹੜੀ ਚੋਰੀ ਹੋਣੀ ਜਿਹੜੀ ਇਹਨਾਂ ਦੇ ਮੁਤਾਬਕ ਸੀ। ਸ਼ਾਮ ਤੱਕ ਕਰਦਿਆਂ ਇਹਨਾਂ ਨੇ ਆਪਦੀ ਫਿਗਰ ਨੂੰ ਡਾਟਾ ਰਿਵਾਈਜ਼ ਕਰਕੇ, ਇਨੀਸ਼ੀਅਲ ਹੈ, ਇਹ ਹੱਥ ਲਿਖਤ ਹੈ, ਇਹ ਇਨੀਸ਼ੀਅਲ ਹੈ, ਉਹਦੇ ਚ ਆ ਜਿਹੜਾ ਮੇਰੇ ਹੱਥ ਦੀ ਲਿਖਤ ਹੈ ਜਿਹਦੇ ਵਿੱਚ 6 ਕਰੋੜ 32 ਲੱਖ ਰੁਪਇਆ। ਸ਼ਾਮ ਤੱਕ ਇਹ ਕਰਦਿਆਂ ਕਰਦਿਆਂ ਜਦੋਂ ਇਹਨਾਂ ਨੇ ਸਾਰਾ ਚੈੱਕ ਕਰਕੇ ਸਾਨੂੰ ਫਿਗਰ ਦਿੱਤੀ, ਕਹਿੰਦੇ ਜੀ ਸਾਡੀ ਚੋਰੀ ਹੈ ਜਿਹੜੀ ਉਹ 8 ਕਰੋੜ 49 ਲੱਖ ਦੀ ਹੋਈ ਹੈ। ਇਹਦੇ 'ਚ ਇੰਟਰਸਟਿੰਗ ਗੱਲ ਕੀ ਹੈ, ਮੈਂ ਤੁਹਾਨੂੰ ਹੋਰ ਸ਼ੇਅਰ ਕਰਦਾ। ਜਦੋਂ ਅਸੀਂ ਇਹ ਫੜਿਆ ਗਿਆ ਮਨਜਿੰਦਰ ਮਣੀ, ਜਿਹੜਾ ਕਿ 4 ਸਾਲ ਤੋਂ ਕੰਮ ਕਰਦਾ ਸੀ, ਉਹਨੇ ਇੱਕ ਬੜੀ ਇੰਟਰਸਟਿੰਗ ਗੱਲ ਦੱਸੀ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹੂੰਗਾ। ਇਹ ਕਹਿੰਦੇ ਜੀ ਕੰਪਨੀ ਨੇ ਭੁਲੇਖੇ ਨਾਲ ਕਿਸੇ ਬੈਂਕ ਦੇ 50 ਲੱਖ ਰੁਪਇਆ ਲੋਡ ਕਰ ਦਿੱਤਾ ਸੀ ਤੇ ਉਹਦੇ 51 ਲੱਖ ਰੁਪਇਆ ਉਹ ਲੋਡ ਕਰਨ ਤੋਂ ਬਾਅਦ ਉਹ ਜਦੋਂ ਵਾਪਸ ਮੰਗ ਰਹੇ ਸੀ, ਉਹ ਬੈਂਕ ਵਾਪਸ ਨਹੀਂ ਕਰ ਰਿਹਾ ਸੀ, ਜਿਹਦਾ ਹੈਗਾ ਸੀ ਉਹ ਨਹੀਂ ਸੀ ਹੈਗਾ। ਤੁਸੀਂ ਚੈੱਕ ਕਰ ਲਓ ਜੀ, 51 ਲੱਖ ਰੁਪਇਆ ਤਾਂ ਸ਼ਾਇਦ ਉਹੀ ਐਡਜਸਟ ਕਰਤਾ ਉਹਦੇ ਵਿੱਚ। ਉਸ ਤੋਂ ਇਲਾਵਾ ਉਹਨੇ ਦੋ ਤਿੰਨ ਹੋਰ ਕੁਛ 2000 ਦੇ ਨੋਟ ਆ ਜਿਹੜੇ ਜਦੋਂ ਦੋ ਟੁੱਟ ਹੋ ਜਾਂਦੇ ਆ ਬੈਂਕ ਵਾਪਸ ਲੈ ਜਾਂਦਾ, ਦੋ ਤੋਂ ਵੱਧ ਟੁੱਟੇ ਆ ਜਿਹੜੇ ਤਿੰਨ ਟੁੱਟੇ ਆ ਜਾਂ ਹੋਰ ਆ, ਉਹਦੇ ਵਿੱਚ ਉਹਦੇ ਦੱਸਣ ਮੁਤਾਬਕ ਆ, ਅਸੀਂ ਵੈਰੀਫਿਕੇਸ਼ਨ ਨਹੀਂ ਕੀਤੀ, ਉਹਦੇ ਦੱਸਣ ਮੁਤਾਬਕ ਆ ਕਰੀਬ 50 ਲੱਖ ਦੇ ਕਰੀਬ ਉਹੋ ਜਿਹਾ ਅਮਾਉਂਟ ਪਿਆ ਜਿਹੜਾ ਕਿ ਕਹਿੰਦੇ ਸੀ ਬੈਂਕਸ ਨੂੰ ਦਿੱਤਾ ਜਾਵੇ, ਬੈਂਕਸ ਵੱਲੋਂ ਇਹ ਰਿਫਿਊਜ਼ ਕੀਤਾ ਜਾ ਰਿਹਾ ਸੀ ਵੀ ਤਿੰਨ ਟੋਟਿਆਂ ਵਾਲਾ ਜਾਂ ਜਿਹੜਾ ਮਤਲਬ ਕਿ ਕਚਰਾ, ਜਿਹਨੂੰ ਕਚਰਾ ਤਾਂ ਨਹੀਂ ਕਹਿ ਸਕਦੇ, ਉਹ ਨੋਟ ਹੈਗਾ ਉਹਦੇ 'ਚ ਕੋਈ ਚੱਲਦੀ ਸੀ। ਉਹ ਮਨਜਿੰਦਰ ਮਣੀ ਦੀ ਜਦੋਂ ਸਸਟੇਨ ਪੁੱਛਗਿੱਛ ਹੋਈ, ਉਹਨੇ ਇਹ ਗੱਲ ਕਹੀ ਵੀ ਉਸ ਗੱਲ ਨੂੰ ਵੀ ਤੁਸੀਂ ਵੈਰੀਫਾਈ ਕਰ ਲਿਓ ਜੇ ਕਿਤੇ ਉਹ ਅਮਾਉਂਟ ਵੀ ਸਾਡੇ ਲਈ, ਅਸੀਂ ਕੋਈ ਸਸਪੀਸ਼ਨ ਰੇਜ਼ ਨਹੀਂ ਕਰ ਰਹੇ, ਪਰ ਸਾਡੇ ਲਈ 11 ਕਰੋੜ 70 ਲੱਖ ਤੋਂ ਵੱਧ ਕੇ ਜਿਹੜਾ ਕਿ ਚੋਰੀ ਹੋਇਆ ਹੋਇਆ ਪੈਸਾ 6 ਕਰੋੜ 32 ਲੱਖ। ਇੱਕ ਹੋਰ ਇੰਟਰਸਟਿੰਗ ਗੱਲ, ਜਦੋਂ ਪੈਸੇ ਲੈ ਕੇ ਗਏ ਤਿੰਨ ਬੈਗਸ ਦੇ ਵਿੱਚ ਲੈ ਕੇ ਗਏ, ਪਹਿਲੇ ਬੈਗ ਦੇ ਵਿੱਚ 3 ਕਰੋੜ, ਦੂਜੇ ਬੈਗ 'ਚ 3 ਕਰੋੜ, ਤੀਜੇ ਬੈਗ ਦੇ ਵਿੱਚ 5 DVR, 33 lakh ਰੁਪਇਆ ਜਿਹੜਾ ਸਾਨੂੰ ਮਿਲਿਆ 100-100 ਦਾ, ਉਹ ਵੀ ਉਹਦੇ ਵਿੱਚ, ਉਸ ਤੋਂ ਇਲਾਵਾ 5-500 ਦੇ ਨੋਟ। ਹੁਣ ਦੋਨੇ ਬੈਗਾਂ 'ਚ 3 ਕਰੋੜ, 3 ਕਰੋੜ, 6 ਕਰੋੜ, ਜਿਹੜਾ ਚੌਥੇ ਬੈਗ ਦੇ ਵਿੱਚ 5 DVR ਪਲਾਸ ਛੈਣੀਆਂ ਉਹ ਸਿਸਟਮ ਨਾਲ, ਉਦੋਂ ਇਲਾਵਾ ਜਿਹੜੇ 100-100 ਦਾ 33 ਲੱਖ ਰੁਪਇਆ ਵੀ ਉਹਦੇ ਵਿੱਚ, ਉਸ ਤੋਂ ਇਲਾਵਾ 500 ਦੇ ਨੋਟ। ਹੁਣ ਇਹ ਫਿਗਰ ਜਿਹੜੀ ਕੰਪਨੀ ਨੇ ਦੱਸੀ ਹੈ ਤੇ ਜਿਹੜੀ ਇਹ ਫੜੇ ਗਏ ਬੰਦਿਆਂ ਦੀ ਇੰਟਰੋਗੇਸ਼ਨ ਦੇ ਵਿੱਚ ਹੈ, 5 ਕਰੋੜ ਰੁਪਇਆ ਅਸੀਂ ਰਿਕਵਰ ਕਰ ਲਿਆ। ਮਨਦੀਪ ਜਿਹੜੀ ਇਹਦੇ ਵਿੱਚ ਮਨਜਿੰਦਰ ਮਣੀ ਤੇ ਮਨਦੀਪ, ਉਹ ਜਿਹੜੀ ਮੁੱਖ ਮੁਲਜ਼ਮ ਹੈ, ਜਿਹੜੀ ਮਨਦੀਪ ਹਜੇ ਸਾਡੇ ਕੋਲੋਂ ਮਿਸਿੰਗ ਹੈ, ਜਿਹੜੀ ਕਿ ਕਾਰ, ਉਹ ਕਾਰ ਦਾ ਨਾਮ ਕਿਹੜੀ ਕੰਪਨੀ, ਸ਼ੈਵਰਲੇਟ ਕਰੂਜ਼ ਜਿਹੜੀ ਕਾਰ ਹੈ ਬਲੈਕ ਕਲਰ ਦੀ, ਉਹ ਕਾਰ ਜਿਹੜੀ ਉਹਦੀ ਹੈ, ਉਸ ਇਹ ਆਪਣੇ ਡੇਹਲੋਂ ਏਰੀਏ ਦੇ ਰਹਿਣ ਵਾਲੀ ਹੈ, ਬਰਨਾਲੇ ਇਹ ਮੈਰਿਡ ਹੈ, ਜਿਹੜੀ ਇਹਦੇ ਵਿੱਚ ਜਿਹਦੇ ਨਾਲ ਹੋਇਆ ਸੀ ਉਹ ਲੜਕੀ ਦੇ ਫੜੇ ਜਾਣ ਤੋਂ ਬਾਅਦ ਇਹ ਲੱਗੂਗਾ। ਪਰ ਸਸਪੀਸ਼ਨ ਰੇਜ਼ ਹੋ ਗਿਆ, ਕੰਪਨੀ ਵੱਲੋਂ ਇਨੀਸ਼ੀਅਲ ਦੱਸਣਾ ਪਹਿਲਾਂ ਲਾਪਰਵਾਹੀ ਦੇ ਨਾਲ ਕਿ ਜਿਹੜਾ ਵਕਤ ਪਾਤਾ ਪੰਜਾਬ ਪੁਲਿਸ ਨੂੰ, ਜਿਹੜੀ ਕਿ ਇੰਨੇ ਪੈਸੇ ਕਮਿਸ਼ਨ ਲੈ ਰਹੇ ਆ, ਉਹ ਲੈ ਰਹੇ ਆ, ਕੈਸ਼ ਨੂੰ ਪ੍ਰੋਪਰ ਸਿਕਿਉਰ ਨਹੀਂ ਰੱਖਿਆ ਗਿਆ। ਉਹ ਸਿਕਿਉਰਿਟੀ ਗਾਰਡਾਂ ਜਿਹਨੂੰ ਡੇ ਟਾਈਮ ਡਿਊਟੀ ਲੈਣ ਤੋਂ ਬਾਅਦ ਰਾਤ ਨੂੰ ਉਹਦੇ ਤੋਂ ਡਿਊਟੀ ਲਈ ਗਈ। ਉਹਦੇ ਇਲਾਵਾ ਫਿਰ ਉਸ ਤੋਂ ਬਾਅਦ ਜਦੋਂ ਕੈਸ਼ ਦਾ ਇਨੀਸ਼ੀਅਲ ਦੱਸ ਰਹੇ ਆ ਤੇ ਉਸ ਤੋਂ ਬਾਅਦ ਦੱਸਣ ਤੋਂ ਬਾਅਦ ਜਿਹੜਾ ਕੈਸ਼ ਦੇ ਅਮਾਉਂਟ ਦੇ ਵਿੱਚ ਫਰਕ ਨਿਕਲਣਾ, ਇਹ ਜਿਹਨੂੰ ਕਹਿੰਦੇ ਸ਼ੱਕ ਤਾਂ ਇਸ ਗੱਲ ਦੇ ਵਿੱਚ ਪੈਂਦਾ। ਪਰ ਸ਼ੱਕ ਦਾ ਅਸੀਂ ਇੱਕ ਹੱਲ ਇਹਦੇ 'ਚ ਇਹ ਸੋਚਿਆ, ਅਸੀਂ ਸਸਟੇਨ ਸਾਡੇ ਜੇਸੀਪੀ ਸਿਟੀ ਸੋਮਿਆ ਮਿਸ਼ਰਾ, ਉਹਦੇ ਨਾਲ ਡੀਸੀਪੀ ਇਨਵੈਸਟੀਗੇਸ਼ਨ, ਉਹਦੇ ਨਾਲ ਆਪਣਾ ਸ਼ੁਭਮ ਜਿਹੜੇ ਅਗਰਵਾਲ ਹੈ ਏਡੀਸੀਪੀ 3, ਤੇ ਨਾਲ ਉਹਦੇ ਵਿੱਚ ਉਹਨੂੰ ਜਿਹੜੇ ਹੈਗੇ ਆ ਆਪਣੇ ਰੁਪਿੰਦਰ ਪੱਟੀ ਜਿਹੜੇ ਆ ਸਾਡੇ ਏਡੀਸੀਪੀ ਹੈੱਡਕੁਆਟਰ ਹੈ ਇਹਨਾਂ ਦੀ, ਤੇ ਏਸੀਪੀ ਜਿਹੜਾ ਆਪਣਾ ਉਹ ਹੈਗਾ ਸਰਾਭਾ ਨਗਰ ਮਨਦੀਪ, ਉਹਦੀ ਜਿਹੜੀ 5 ਮੈਂਬਰਾਂ ਦੀ ਇੱਕ ਅਸੀਂ ਟੀਮ ਬਣਾ ਦਿੱਤੀ ਹੈ। ਉਹ ਦੁਬਾਰਾ ਕੰਪਨੀ ਵਾਲਿਆਂ ਨੂੰ ਇੱਕ ਚਿੱਠੀ ਲਿਖਤੀ ਹੈ, ਆਪਦਾ ਹਿਸਾਬ ਕਿਤਾਬ ਖਾਤਾ ਕਲੀਅਰ ਕਰੋ। ਮੁਕੱਦਮਾ ਹਜੇ 5 ਅਰੈਸਟਾਂ ਹੋਈਆਂ, 5 ਸਾਡੇ ਕੋਲੇ ਜਿਹੜੇ ਵਾਂਟਡ ਆ ਬੰਦੇ, ਉਹਨਾਂ ਤੋਂ ਅਸੀਂ ਕੈਸ਼ ਰਿਕਵਰ ਕਰ ਲਾਂਗੇ, ਪਰ ਤੁਹਾਡਾ ਜਿਹੜਾ ਕਿ ਪਾਣੀ ਵਾਂਗੂ ਸਾਫ਼ ਸੁਥਰਾ, ਤੇ ਸ਼ਾਇਦ ਕਿਤੇ ਇਹ ਗੱਲ ਅਸੀਂ ਓਨਾ ਚਿਰ ਕਹਿ ਨਹੀਂ ਸਕਦੇ ਜਿੰਨਾ ਚਿਰ ਅਰੈਸਟ ਨਾ ਹੋਵੇ, ਪਰ ਕਿਤੇ ਇਹ ਤਾਂ ਨਹੀਂ ਵਗਦੀ ਗੰਗਾ ਦੇ ਵਿੱਚ ਹੱਥ ਧੋਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੇ ਕੀਤੀ ਗਈ ਹੈ ਤਾਂ Ludhiana police ਦਾ ਟਰੈਕ ਰਿਕਾਰਡ ਆ, ਹਰ ਕੇਸ ਨੂੰ ਅਸੀਂ ਜਿਹੜਾ 8 ਘੰਟੇ, 10 ਘੰਟੇ, 16 ਘੰਟੇ 'ਚ, ਤੇ ਪੱਤਰਕਾਰ ਵੀਰ ਪੁੱਛਣਾ ਸ਼ੁਰੂ ਕਰ ਦਿੰਦੇ ਆ ਕਿ ਇੱਥੇ 8 ਘੰਟੇ ਹੋ ਗਏ ਜੀ, ਕੇਸ ਟਰੇਸ ਨਹੀਂ ਹੋਇਆ। ਸਭ ਤੋਂ ਜ਼ਿਆਦਾ ਪ੍ਰੈਸ਼ਰ ਤਾਂ ਤੁਸੀਂ ਹੈ। ਨੋ ਡਾਊਟ ਕਿ ਸੀਐਮ ਪੰਜਾਬ ਨੇ ਇਸ ਗੱਲ ਦਾ ਬੁਰਾ ਮੰਨਿਆ, ਵਾਰ-ਵਾਰ ਇਹਨੂੰ ਪੁੱਛਦੇ ਰਹੇ। ਇਹ ਕੇਸ ਅਸੀਂ ਉਹਨਾਂ ਨੂੰ ਇਹ ਦਿੱਤਾ, ਮੇਰੀ ਟੀਮ ਤੇ ਮੈਨੂੰ ਮਾਣ ਹੈ। ਕਾਊਂਟਰ ਇੰਟੈਲੀਜੈਂਸ ਦੀ ਟੀਮ, ਸਾਡੇ ਏਆਈਜੀ ਕਾਊਂਟਰ ਇੰਟੈਲੀਜੈਂਸ ਬੈਠੇ ਆ ਐਂਡ ਉਹਨਾਂ ਦੇ ਸਾਰੇ ਅਫਸਰ, ਅਸੀਂ ਦਿਨ ਰਾਤ ਇੱਕ ਕੀਤਾ। ਇਹ ਟੀਮ ਪਿਛਲੇ ਜਦ ਤੋਂ ਕ੍ਰਾਈਮ ਹੋਇਆ ਜੇ 60 ਘੰਟਿਆਂ 'ਚ ਟਰੇਸ ਹੋਇਆ, ਹਿੰਦੁਸਤਾਨ ਦਾ ਜੇ ਤੁਸੀਂ ਕਹਿੰਦੇ ਆ ਸਭ ਤੋਂ ਵੱਡੀ ਡਕੈਤੀ ਜਿਹੜੀ ਕੈਸ਼ ਦੀ ਹੋਈ ਹੈ ਤੇ ਸਭ ਤੋਂ ਫਾਸਟੈਸਟ ਰਿਕਵਰੀ ਵੀ Ludhiana ਕਮਿਸ਼ਨਰੇਟ ਦਾ, ਮੇਰੀ ਟੀਮ ਦਾ ਕ੍ਰੈਡਿਟ ਹੈ। ਇਹ ਸਾਰੇ ਦੇ ਵਿੱਚ ਇੱਕ ਹੋਰ ਖੁਸ਼ੀ ਵਾਲੀ ਗੱਲ ਸਾਂਝੀ ਕਰਨਾ ਚਾਹੂੰਗਾ, ਪਿੱਛੇ ਵੀ ਬਹੁਤ ਸਾਰੇ ਕੈਸ਼ ਰਿਵਾਰਡ ਸਾਨੂੰ ਮਿਲੇ ਆ। ਮੈਂ ਡੀਜੀਪੀ ਪੰਜਾਬ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਹਾਂ। ਇਸ ਕੰਮ ਲਈ ਸਾਡੀ ਟੀਮ ਨੂੰ 10 ਲੱਖ ਰੁਪਏ ਦਾ ਉਹਨਾਂ ਨੇ ਜਿਹੜਾ ਕੈਸ਼ ਰਿਵਾਰਡ ਆ ਉਹ ਉਸ ਟੀਮ ਨੂੰ ਉਹਨਾਂ ਨੇ ਅਨਾਉਂਸ ਕੀਤਾ। ਉਹ ਬਹੁਤ ਜ਼ਿਆਦਾ ਇਸ ਗੱਲ ਤੇ ਖੁਸ਼ ਸੀ ਵੀ ਇੰਨਾ ਜਲਦੀ, ਇੰਨਾ ਸਸਟੇਨ ਐਫਰਟ ਦੇ ਵਿੱਚ, ਇੰਨੀ ਮਿਹਨਤ ਦੇ ਨਾਲ ਜਿਹੜਾ ਤੁਸੀਂ ਕੰਮ ਕੀਤਾ ਇਹ ਟੀਮ ਨੂੰ। ਇਹਦੇ ਵਿੱਚ ਐਜ਼ ਏ ਕਮਿਸ਼ਨਰ ਮੈਂ ਜੇ ਕਹਾਂ, ਮੇਰਾ ਰੋਲ ਇਹਦੇ ਵਿੱਚ ਬਿਲਕੁਲ ਤੁਸੀਂ ਸਭ ਤੋਂ ਛੋਟਾ ਰੋਲ ਮੇਰਾ ਗਿਣੋ। ਮੇਰਾ ਕ੍ਰੈਡਿਟ Ludhiana police ਦੇ ਜਿਹੜੇ ਇੱਥੇ ਬੈਠੇ ਉਹਨਾਂ ਦਾ ਹੀ ਨਹੀਂ, ਜਿਹੜਿਆਂ ਨੇ ਰੇਡ ਕੀਤੇ ਆ, ਜਿਹੜੇ ਰਾਤਾਂ ਨੂੰ ਜਾਗੇ ਆ। ਇਹਦੇ ਚ ਕਲੂ ਜਿਹੜਾ ਮੇਜਰ ਮਿਲਿਆ ਸੀ, ਜੀਪੀਐਸ ਸਿਸਟਮ ਲੱਗਿਆ ਹੋਇਆ ਸੀ। ਜੀਪੀਐਸ ਸਿਸਟਮ ਦੇ ਨਾਲ ਜਾਂਦਿਆਂ ਜਾਂਦਿਆਂ ਜਦੋਂ ਅਸੀਂ ਜੀਪੀਐਸ ਸਿਸਟਮ ਦੇ ਵਿੱਚ ਪਹਿਲਾਂ ਤਾਂ ਇਹ ਕੰਪਨੀ ਵੱਲੋਂ ਸਾਨੂੰ ਕੋਈ ਹੱਥ ਪੱਲਾ ਫੜਾਇਆ ਨਹੀਂ, ਫਿਰ ਇਹਨਾਂ ਨਾਲ ਤਾਲਮੇਲ ਕੀਤਾ, ਜੀਪੀਐਸ ਨਾਲ ਇੱਕ ਰੂਟ ਅਸੀਂ ਫਾਲੋ ਕਰ ਲਿਆ, ਰੂਟ ਕਿੱਥੇ ਕਿੱਥੇ ਗਿਆ, ਕਿਵੇਂ ਕਿਵੇਂ ਗਿਆ, ਉਹ ਰੂਟ ਦੇ ਨਾਲ ਨਾਲ ਕਿਹੜੇ ਵਹੀਕਲ ਆਏ ਵਿੱਚ। ਜੇ ਇਸ ਗੱਲ ਦੇ ਵਿੱਚ ਅਸੀਂ ਘੱਟੋ ਘੱਟ ਕਈ ਪੁੱਛ ਰਹੇ ਸੀ ਕਿੰਨੇ ਬੰਦੇ, ਇਹਦੇ ਵਿੱਚ 50 ਤੋਂ ਵੱਧ ਬੰਦੇ ਜਿਹੜੇ ਪਾਸਟ ਕ੍ਰਿਮੀਨਲ ਰਿਕਾਰਡ ਦੇ ਆ, 25 ਪਿਛਲੇ ਸਾਲ ਕੱਢੇ ਵੇ, 8 ਇਸ ਸਾਲ ਕੱਢੇ ਵੇ। ਇਸ ਤੋਂ ਇਲਾਵਾ ਕ੍ਰਿਮੀਨਲ ਰਿਕਾਰਡ ਵਾਲੇ ਬੰਦੇ, ਜੇਲ੍ਹਾਂ ਦੇ ਵਿੱਚ ਬੈਠੇ ਕ੍ਰਿਮੀਨਲ ਰਿਕਾਰਡ ਦੇ ਬੰਦੇ, ਉਹ ਸਾਰਿਆਂ ਨੂੰ ਕੀਤਾ। ਪਰ ਲਾਸਟ ਵਿੱਚ ਇਹ ਪਾਇਆ ਗਿਆ ਇਹਨਾਂ ਦਾ ਕੋਈ ਖਾਸ ਕ੍ਰਿਮੀਨਲ ਰਿਕਾਰਡ ਨਹੀਂ। ਇੱਕ ਡਾਕੂ ਸੁੰਦਰੀ ਜਿਹਦਾ ਨਾਮ ਮਨਦੀਪ ਮਣੀ, ਤੇ ਇਹ ਵੀ ਇਤਫਾਕ ਹੀ ਸਮਝੋ, ਇਹਦੇ ਵਿੱਚ ਕਮਿਸ਼ਨਰ ਮਨਦੀਪ, ਉਹ ਮਨਦੀਪ, ACP ਸਾਡਾ ਮਨਦੀਪ, ਤੇ ਇੱਕ ਹੋਰ ਜਿਹੜਾ ਬੰਦਾ ਫੜਿਆ ਹੋਇਆ
ਉਹ ਵੀ ਮਨਦੀਪ ਐਂਡ
ਉਹ ਮਨਦੀਪ। ਤੇ ਮੈਂ ਕਿਹਾ ਜੇ ਤਿੰਨ ਮਨਦੀਪ, ਦੋ ਮਨਦੀਪ ਕੰਮ ਕਰਨ ਵਾਲੇ ਆ ਤੇ ਦੋ ਮਨਦੀਪ ਅੱਗੇ ਫੜਨ ਵਾਲੇ ਆ, ਤੇ ਫਿਰ ਫੜੇ ਹੀ ਜਾਣਗੇ। ਅਲਟੀਮੇਟਲੀ ਇਹ ਕੇਸ ਸਾਡਾ ਇਹ ਟਰੇਸ ਹੋ ਗਿਆ। ਤੇ ਇਸੇ ਢੰਗ ਨਾਲ ਹੀ ਇੱਕ ਵਾਰੀ ਤੁਹਾਡੇ ਜਰੀਏ ਕਨਵੇ ਕਰਨਾ ਚਾਹੂੰਗਾ, ਜੇ ਲੁਧਿਆਣੇ ਕੋਈ ਕ੍ਰਾਈਮ ਕਰੋਗੇ, ਜਿਵੇਂ ਮੈਂ ਹਮੇਸ਼ਾ ਕਿਹਾ ਕਰਦਾ, ਸਾਡੀ ਨਿਗਾਹ ਤੁਹਾਡੇ ਤੇ ਆ। ਦੇਰ ਹੋ ਸਕਦੀ ਹੈ ਘੰਟੇ, ਪ੍ਰੈਸ ਵਾਲੇ ਜ਼ਿਆਦਾ ਪ੍ਰੈਸ਼ਰ ਨਾ ਪਾਇਆ ਕਰੋ, 8 ਘੰਟੇ ਹੋ ਗਏ ਸਰ ਹਜੇ ਤੱਕ ਲੱਭਿਆ ਨਹੀਂ। 8 ਘੰਟੇ, 10 ਘੰਟੇ, 12 ਘੰਟੇ ਹੋ ਸਕਦੇ ਆ, ਪਰ ਐਤਕੀ ਸਾਡਾ ਜੀ ਜਾਨ ਤੇ ਲਾਇਆ 60 ਘੰਟਿਆਂ ਦੇ ਵਿੱਚ ਇਹ ਸਾਰਾ ਕੇਸ ਟਰੇਸ ਕਰਨ ਦੇ ਵਿੱਚ ਸਾਡੀ ਟੀਮ ਨੂੰ ਕ੍ਰੈਡਿਟ।
ਸਰ, ਮਨਦੀਪ ਕੌਰ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਪਿਛਲਾ ਮਨਦੀਪ ਕੌਰ ਦਾ?
ਨਹੀਂ, ਮਨਦੀਪ ਕੌਰ ਨੇ ਇੱਕ ਕਿਸੇ ਤੇ ਰੇਪ ਦਾ ਪਰਚਾ ਦਰਜ ਕਰਾਇਆ ਹੋਇਆ। ਇਹਨਾਂ ਦਾ ਸਾਰਿਆਂ ਦਾ ਫਿਲਹਾਲ ਕਿਸੇ ਦਾ ਵੀ ਕ੍ਰਿਮੀਨਲ ਪਾਸਟ ਰਿਕਾਰਡ ਆ ਜਿਹੜਾ ਉਹਦੇ ਚ ਨਹੀਂ ਹੋਇਆ।
ਸਰ, ਇਹ ਆਪਣੇ ਹਸਬੰਡ ਨਾਲ ਇਕੱਠੀ ਰਹਿੰਦੀ ਹੈ ਜਾਂ ਅਲੱਗ ਰਹਿੰਦੀ ਹੈ ਜੀ?
ਹੈ। ਹਾਂ, ਇਹਦੇ ਵਿੱਚ ਇੱਕ ਹੁਣੇ ਸਾਡੀ ਡਿਟੇਲ ਆਈ ਹੈ, ਛੇਵਾਂ ਅਕਿਊਜ਼ਡ ਇੱਕ ਹੋਰ, ਉਹਦਾ ਨਾਂ ਅਸੀਂ ਕਰਾਂਗੇ। ਉਹ ਸਾਡੀਆਂ ਟੀਮਾਂ, ਤੁਹਾਨੂੰ ਮੈਂ ਦੱਸਿਆ ਵੀ ਇੱਥੇ ਅਸੀਂ ਅਫਸਰ ਬੈਠੇ ਆ ਜਿਹੜੇ ਲੀਡ ਕਰ ਰਹੇ ਸੀ, ਇਹਦੇ ਵਿੱਚ ਰਾਤ ਜਾਗ ਰਹੇ ਸੀ, ਮੈਜੋਰਟੀ ਅਫਸਰ ਹੈ ਇਹਨਾਂ ਦੇ ਵਿੱਚੋਂ। ਮੇਰਾ ਐਜ਼ ਏ ਕਮਿਸ਼ਨਰ ਕੰਮ ਸੀ ਵੀ ਨਾ ਆਪ ਸੌਵਾਂ ਤੇ ਨਾ ਇਹਨਾਂ ਨੂੰ ਸੌਣ ਦੇਵਾਂ। ਮੈਨੂੰ ਲੱਗਦਾ 18 ਤੋਂ 20 20 ਘੰਟੇ ਅਸੀਂ ਇਹਨਾਂ ਤੋਂ ਕੰਮ ਕਰਾਇਆ। ਤੇ ਇਹ ਅਫਸਰ ਹੁਣ ਕਹਿੰਦੇ ਆ ਜੀ ਇੰਨੀ ਮਿਹਨਤ ਕੀਤੀ ਹੈ, ਕੁਛ ਛੁੱਟੀ ਚਾਹੀਦੀ ਹੈ ਸਾਨੂੰ, ਤੇ ਵਾਰੀ-ਵਾਰੀ ਕਰਕੇ ਛੁੱਟੀ ਭੇਜ ਦਾਂਗੇ, ਕਿਉਂਕਿ ਕ੍ਰਿਮੀਨਲ ਐਡਮ ਤੇ ਈਵ ਤੋਂ ਟਾਈਮ ਤੋਂ ਕ੍ਰਾਈਮ ਹੋ ਰਿਹਾ।
ਸਰ, ਛੇਵਾਂ
ਕ੍ਰਾਈਮ ਜਿਹੜਾ ਹੁੰਦਾ ਰਹੋ ਹੁੰਦਾ, ਪਰ ਗੱਲ ਇਹ ਆ ਕ੍ਰਾਈਮ ਹੋਣ ਤੋਂ ਬਾਅਦ ਪੁਲਿਸ ਕਿਸ ਨੀਤੀ ਦੇ ਨਾਲ ਕੰਮ ਕਰਦੀ ਹੈ, ਉਸ ਲੈਵਲ ਤੇ ਅਸੀਂ ਉਸੇ ਨੀਤੀ ਦੇ ਨਾਲ ਜੇ ਕ੍ਰਾਈਮ ਕਰੋਗੇ ਅਸੀਂ ਜੀ ਜਾਨ ਲਾ ਦਾਂਗੇ ਕੇਸ ਟ੍ਰੇਸ ਕਰ।
ਕਮਿਸ਼ਨਰ ਸਾਹਿਬ, ਜਿਹੜੇ ਬੰਦੇ ਫੜਿਆ ਹੁੰਦਾ, ਇਹ ਲੇਡੀ ਦੇ ਨਾਲ ਕੀ ਤਲਕ ਸੀਗਾ? ਕਿੱਦਾਂ ਆਪਸ ਵਿੱਚ ਇਕੱਠੇ ਕਿੱਦਾਂ ਹੋਏ?
ਹਾਂ, ਇਹਦੇ ਵਿੱਚ ਕੁਛ ਕੁ ਗੱਲਾਂ ਹਜੇ, ਕਿਉਂਕਿ ਲੇਡੀ ਦਾ ਤੁਹਾਨੂੰ ਮੈਂ ਦੁਬਾਰਾ ਇੱਕ ਵਾਰੀ ਫੋਟੋ ਸ਼ੇਅਰ ਕਰਨਾ ਚਾਹੂੰਗਾ।
ਸਰ, ਇਹ ਆਪਣੇ ਹਸਬੰਡ ਨਾਲ ਰਹਿੰਦੀ ਹੈ ਕਿ
ਹਾਂ, ਨਹੀਂ, ਆਪਦੇ ਹਸਬੈਂਡ ਨਾਲ ਰਹਿੰਦੀ ਆ, ਬਰਨਾਲਾ ਇਹ ਮੈਰਿਡ ਹੈ। ਇਹਦੇ ਵਿੱਚੋਂ ਜਿਹੜੀ ਉਹਦੀ ਉਹਨੂੰ ਜਿਹੜਾ ਹੈਗਾ ਇਹਦੀ ਉਹਦੇ ਬਰਨਾਲਾ ਇਹ ਮੈਰਿਡ ਆ, ਆਪਦੇ ਹਸਬੈਂਡ ਦੇ ਨਾਲ ਰਹਿੰਦੀ ਹੈ। ਤੇ ਇਹ
ਮਨਦੀਪ ਸਰ, ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਕਿੱਥੇ ਭੱਜੇ ਸੀ? ਕਿਹਨਾਂ ਨੇ ਲੌਜਿਸਟਿਕ ਚੀਜ਼ਾਂ ਮੁਹੱਈਆ
ਨਹੀਂ, ਇਹਦੇ ਵਿੱਚ ਇਹਨਾਂ ਨੇ ਇੱਕ ਹੋਰ ਗੱਲ, ਕ੍ਰਿਮੀਨਲ ਬੜਾ ਚੁਸਤ ਸੋਚਦਾ ਆਪਦੇ ਆਪ ਨੂੰ। ਐਤਕੀ ਇਹਨਾਂ ਨੇ ਪਲਾਨ ਕਰ ਲਿਆ, ਦਸੇ ਦੇ ਦਸੇ ਬੰਦੇ ਕੋਈ ਮੋਬਾਈਲ ਫੋਨ ਨਹੀਂ ਲੈ ਕੇ ਜਾਵਾਂਗੇ।
ਤੇ ਐਂਡ ਤੁਹਾਨੂੰ ਦੱਸਣ ਸ਼ੇਅਰ ਕਰਾਂਗੇ, ਕਿਸੇ ਬੰਦੇ ਨੇ ਆਮ ਨਾਰਮਲੀ ਹੁੰਦਾ ਵੀ ਮੋਬਾਈਲ ਫੋਨ ਤੋਂ ਟਰੇਸ ਕਰ ਲਿਆ। ਸਾਡੀ ਹਿਊਮਨ ਇੰਟੈਲੀਜੈਂਸ ਹੈ, ਸਾਡੀ ਕਾਊਂਟਰ ਇੰਟੈਲੀਜੈਂਸ ਹੈ, ਸਾਡੀ ਸਟੇਟ ਇੰਟੈਲੀਜੈਂਸ ਹੈ, DG intelligence, special DG ਜਿਹੜੇ ਆਪਣੇ ਹੈਗੇ ਆ ਕਾਊਂਟਰ ਇੰਟੈਲੀਜੈਂਸ, ਡੀਜੀ ਪੰਜਾਬ, ਇਹਨਾਂ ਸਾਰਿਆਂ ਦੀ ਸਾਨੂੰ ਸਪੋਰਟ ਸੀ। ਸਾਡੇ ਫੁੱਟ ਸੋਲਜਰ, ਤੁਸੀਂ ਇਹ ਹੈਰਾਨ ਹੋਵੋਗੇ ਉਸ ਰੂਟ ਦੇ ਵਿੱਚ ਕਿੰਨੇ ਵਾਰੀ, ਮੇਰੀ ਗੱਲ ਨੂੰ ਛੱਡੋ, ਮੈਂ ਕਿੰਨੇ ਵਾਰੀ ਤਿੰਨ ਵਾਰੀ ਗਿਆ ਜਾਂ ਚਾਰ ਵਾਰੀ ਗਿਆ, ਕਿੰਨੇ ਸਾਡੇ ਉਸ ਰੂਟ ਤੋਂ ਉਹਦੇ ਨੇੜ ਦੇ ਪਿੰਡ ਦੇ ਰੂਟਾਂ ਤੋਂ ਪੈਦਲ ਚੱਲ ਚੱਲ ਕੇ ਸਾਡੇ ਅਫਸਰਾਂ ਨੇ, ਮੋਟਰਸਾਈਕਲਾਂ ਤੇ ਬੈਠ ਕੇ ਸਿਵਲ ਅਫਸਰ ਨੇ ਉਹ ਕਰ ਲਿਆ। ਇਹਨਾਂ ਨੇ ਕੈਸ਼ ਜਿਹੜਾ ਸਭ ਤੋਂ ਜ਼ਿਆਦਾ ਲਿਜਾ ਕੇ, ਪਹਿਲਾਂ ਇਹਨਾਂ ਨੇ ਆਪਦੇ ਤੌਰ ਤੇ ਮੋਟੇ ਤੌਰ ਤੇ ਕਿਹਾ ਸੀ ਇੱਕ ਵਾਰੀ ਛਾਪਲ ਜੋ ਜਿੰਨਾ ਮੋਟੇ ਤੌਰ ਤੇ ਵੰਡਿਆ ਗਿਆ ਵੰਡ ਲਓ। ਪਹਿਲਾਂ ਇਹਨਾਂ ਨੇ ਲੁਕਾਉਣ ਦੀ ਕੋਸ਼ਿਸ਼ ਕੀਤੀ, ਇੱਕ ਥਾਂ ਤੇ ਲੁਕੋਤਾ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਵੀ ਫਿਰ ਆਪਦੇ ਵਿੱਚੋਂ ਵਾਰੀ-ਵਾਰੀ ਕਰਕੇ ਕੁਝ ਪਹਿਲਾਂ ਵੰਡਤਾ ਸੀਗਾ, ਕੁਝ ਕਰਤਾ ਸੀ, ਕੁਝ ਪਿਕਚਰ ਜਿਹੜੇ ਕ੍ਰਿਮੀਨਲ ਮਿਸਲੀਡ ਕਰਨ ਦੀ ਕੋਸ਼ਿਸ਼ ਵੀ ਕਰਦੇ ਆ, ਕਹਾਣੀ ਵੀ ਘੜਦੇ ਆ ਵੀ ਮੇਰਾ ਇਹਨੂੰ ਇੰਨਾ ਫੜਾਤਾ ਜੀ, ਮੇਰੇ ਇਹਨੂੰ ਫੜਾਤਾ। ਪਰ ਜਦੋਂ ਦਸੇ ਮੁਲਜ਼ਮ ਕਾਬੂ ਹੋ ਜਾਣਗੇ, ਪਿਕਚਰ ਸਾਫ਼ ਹੋ ਜਾਊਗੀ। 5 ਕਰੋੜ ਇੱਥੇ ਆ ਗਿਆ, ਛੇਵਾਂ ਅਕਿਊਜ਼ਡ ਅਸੀਂ ਫੜ ਲਿਆ। ਤੁਹਾਡੇ ਦੇਖੋ ਪਿਛਲੇ 15 ਮਿੰਟਾਂ ਦੇ ਵਿੱਚ ਹੀ ਤੁਹਾਨੂੰ ਇਹ ਦੱਸਤਾ ਵੀ ਛੇਵਾਂ ਅਕਿਊਜ਼ ਫੜ ਲਿਆ, ਬਾਕੀ ਜਿੱਥੇ ਮਰਜ਼ੀ ਭੱਜ ਲੈਣ। ਐਲਓਸੀ ਜਾਰੀ ਕਰਾਤੀਆਂ ਉਹਨਾਂ ਦੀਆਂ, ਜਿਹੜੀ ਉਹ ਦੋਵੇਂ ਲੜਕੀ ਤੇ ਉਹਦਾ ਹਸਬੰਡ ਵੀ ਉਹਦਾ ਜਿਹੜਾ ਹੈਗਾ ਉਹ ਇਹਦੇ ਵਿੱਚ ਇਨਵੋਲਵਡ ਹੈ। ਲੜਕੀ ਤੇ ਹਸਬੰਡ ਦੋਨਾਂ ਨੂੰ ਅਸੀਂ ਉਹਦੀਆਂ ਜਿਹੜੀਆਂ ਉਹਦੀਆਂ ਐਲਓਸੀ ਜਾਰੀ ਜਿਹੜੀਆਂ ਕਰਤੀਆਂ ਤੇ ਉਹ ਅਸੀਂ ਉਹਨਾਂ ਨੂੰ ਫੜ ਲਾਂਗੇ। ਤੁਹਾਡਾ ਕੋਈ ਸਵਾਲ ਹੈ? Welcome.
ਹਾਂਜੀ ਸਾਰੇ ਜਿਹੜੇ ਆਪਸ ਵਿੱਚ ਮਿਲੇ ਕਿੱਦਾਂ, ਇਹ ਕਿੱਦਾਂ ਇਹਨਾਂ ਦੇ ਕੰਟੈਕਟ ਵਿੱਚ ਆਏ ਬਾਕੀ ਲੇਡੀ ਨਾਲ?
ਨਹੀਂ, ਇਹ ਪਿਛਲੇ ਨਹੀਂ, ਇਹ ਪਿਛਲੇ 4-5 ਮਹੀਨਿਆਂ ਤੋਂ ਕਰ ਰਹੇ ਸੀ।
ਵਨ ਬਾਈ ਵਨ ਯਾਰ, ਵਨ ਬਾਈ ਵਨ।
ਸਭ ਤੋਂ ਜਿਹੜਾ ਮੁੱਖ ਜਿਹੜਾ ਸੂਤਰਧਾਰ ਹੈ ਉਹ ਜਿਹੜਾ ਮਨਜਿੰਦਰ ਮਣੀ ਤੇ ਮਨਦੀਪ ਹੈ ਜਿਹੜੀ, ਉਹ ਇਸ ਗੱਲ ਦੇ ਵਿੱਚ ਸੂਤਰ।
ਨਹੀਂ ਸਰ, ਮੇਰਾ ਕੁਐਸਚਨ ਇਹ ਸੀਗਾ ਕਿ ਆਪਸ ਵਿੱਚ ਲਿੰਕ ਕਿੱਦਾਂ ਹੋਇਆ?
ਨਹੀਂ, ਇਹ ਲਿੰਕ ਇਹਦੇ ਵਿੱਚ ਹੋਇਆ ਜੀ, ਇਹਨੂੰ ਮਨਜਿੰਦਰ ਜਿਹੜੀ ਮਨਦੀਪ ਆ ਉਹ ਇੱਥੇ ਕੋਰਟਸ ਦੇ ਵਿੱਚ ਆਉਂਦੀ ਸੀ ਤੇ ਇਹ ਕੈਸ਼ ਲੋਡ ਕਰਦਾ ਸੀ ਤੇ ਇਹਦੇ ਵਿੱਚ ਇਹਨਾਂ ਦੀ ਆਪਸੀ ਦੋਸਤੀ ਹੋ ਗਈ। ਫਰੈਂਡਸ਼ਿਪ ਦੇ ਵਿੱਚੋਂ ਕਰਦੇ ਕਰਦਿਆਂ ਅੱਗੇ ਇਸ ਗੱਲ ਨੂੰ ਇਹ ਇੱਕ ਗੈਂਗ ਬਣਾ ਲਿਆ। ਪਹਿਲਾਂ ਫਿਰ ਇਹਨੇ ਕਿਹਾ ਵੀ ਪੰਜ ਬੰਦੇ ਮੈਂ ਲੈ ਕੇ ਆਉਣਾ, ਪੰਜ ਤੂੰ ਲੈ ਕੇ ਆਈ, ਅਸੀਂ ਕਾਰ ਤੇ ਆਵਾਂਗੇ, ਤੁਸੀਂ ਮੋਟਰਸਾਈਕਲ ਤੇ ਆਵਾਂਗੇ। ਤੇ ਫਿਰ ਉਹਦੇ ਵਿੱਚ ਆ ਕੇ ਫਿਰ ਇਹ ਕਾਰ ਡਰੋਪ ਕਰਕੇ ਦਸਾਂ ਨੂੰ ਤੇ ਮੋਟਰਸਾਈਕਲ ਵਾਪਸ ਚਲੇ ਗਏ। ਫਿਰ ਇਹ ਐਂਟਰ ਹੋਏ, ਐਂਟਰ ਹੋਣ ਤੋਂ ਬਾਅਦ ਇੱਕ ਜਿਹੜੀ ਵੈਨ ਚਲਾ ਕੇ ਲੈ ਕੇ ਗਿਆ ਉਹ ਮਨਜਿੰਦਰ ਮਣੀ ਨੇ ਚਲਾਈ ਆਪ ਵੈਨ। ਆ ਸਾਨੂੰ ਇਹ ਸੀ ਨਾ ਫਲਿੱਕਰ ਕਿਹਨੇ ਔਨ ਕਰਤਾ, ਜਿੰਨਾ ਚਿਰ ਜਿਹੜਾ ਕਿ ਫਲਿੱਕਰ ਜਿਹੜਾ ਔਨ ਕਰਦੇ ਜਾਂਦਾ ਇਹਦੀ ਸੁੱਚ ਵੱਖਰੇ ਤੌਰ ਤੇ ਲੱਗੀ ਵੀ ਹੈ। ਸਾਡਾ ਸਸਪੀਸ਼ਨ ਸੀ ਕੰਪਨੀ ਤੇ ਵਾਰ-ਵਾਰ ਉਦੋਂ ਦੇ ਰੈਗੂਲਰ ਦੋ ਅਫਸਰ ਸਾਡੇ ਕੰਪਨੀ ਦੇ ਵਿੱਚ ਦਿਨੇ ਤੇ ਰਾਤ ਇਹਨਾਂ ਦੇ ਬੰਦਿਆਂ ਨਾਲ 125 ਬੰਦੇ ਦਾ ਫੁੱਟਫਾਲ ਹੈ, ਉਹਦੇ ਵਿੱਚ ਬੈਠ ਰਹੇ ਸੀ, ਉਹਦੇ ਵਿੱਚ ਰਾਤ ਵੀ ਰਹਿ ਰਹੇ ਸੀ, ਇਹਨਾਂ ਨਾਲ ਗੱਲਬਾਤ ਕਰ ਰਹੇ ਸੀ ਵੀ ਜਿਹੜਾ ਕਿ ਇਹਨਾਂ ਨੂੰ ਸਾਨੂੰ ਪਤਾ ਲੱਗ ਜੇ ਵੀ ਜਿਹੜੇ ਫਲਿੱਕਰ ਦੀ ਲਾਈਟ ਆ ਜਗਾਉਣੀ ਉਹ ਜਾਣਕਾਰ ਤੋਂ ਬਿਨਾਂ ਜਿਹਨੇ ਵੈਨ ਨਾ ਚਲਾਈ ਹੋਵੇ ਉਹ ਨਹੀਂ ਹੁੰਦਾ। ਤੇ ਸਾਡਾ ਸ਼ੱਕ ਜਿਹੜੀ ਲੰਕਾ ਹਮੇਸ਼ਾ ਘਰ ਦਾ ਭੇਤੀ ਢਾਉਂਦਾ, ਸਾਡਾ ਸ਼ੱਕ ਬਿਲਕੁਲ ਸਹੀ ਨਿਕਲਿਆ ਵੀ ਇਹ ਵੀ ਜਿਹੜਾ ਕ੍ਰਾਈਮ ਹੈ ਜਿਹੜਾ ਮਨਜਿੰਦਰ ਮਣੀ ਤੋਂ ਸ਼ੁਰੂ ਹੋਇਆ ਤੇ ਉਹਨੂੰ ਕਰ ਲਿਆ। ਤੇ ਹਾਂ।
ਇੱਕ ਸਵਾਲ ਸੀ ਸਰ, ਜਿਨ੍ਹਾਂ ਨੇ ਇਹ ਸਾਰੀ ਡਕੈਤੀ ਨੂੰ ਅੰਜਾਮ ਦਿੱਤਾ ਜੀ, ਜਿਵੇਂ ਕਿ ਨਵੇਂ ਸੀਗੇ ਜੀ, ਇਹਨਾਂ ਨੇ ਸਰ ਗਲਤੀਆਂ ਬਹੁਤ ਕੀਤੀਆਂ ਹੋਣਗੀਆਂ।
ਦੇਖੋ, ਇਹੀ ਤਾਂ ਅਸੀਂ ਰਿਮਾਂਡ ਕਾਹਦੇ ਲਈ ਮੰਗਦੇ ਹੁੰਨੇ ਆ? ਉਹ ਇਹ ਗਲਤੀਆਂ ਲੱਭਣ ਲਈ ਰਿਮਾਂਡ ਕਰਦੇ ਹੁੰਦੇ ਆ। ਕ੍ਰਿਮੀਨਲ ਆਪਦੀ ਗੱਲ ਲੁਕਾਉਂਦਾ ਹੁੰਦਾ, ਅਸੀਂ ਰਿਮਾਂਡ ਲਵਾਂਗੇ ਤੇ ਉਹਦੇ ਮੁਤਾਬਕ ਅੱਗੇ ਉਹਨੂੰ ਸ਼ੋਅ ਕਰ।
ਕੰਪਨੀ ਦੇ ਅਗੇਂਸਟ ਵੀ ਕੋਈ ਕਾਰਵਾਈ ਕੀਤੀ ਜਾਵੇ।
ਰਾਤੇ ਰਾਤ ਅਮੀਰ ਹੋਣ ਦਾ ਸੁਪਨਾ ਜਿਹੜਾ ਨੌਜਵਾਨ ਗਲਤਫਹਿਮੀ ਦੇ ਵਿੱਚ ਹੈ। ਇਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਦੇਖੋ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਬਹੁਤ ਜਿਹੜੇ ਸੋਬਰ ਪਰਿਵਾਰ, ਜਿਹੜੇ ਕਹਿ ਦੋ ਵੀ ਜਿਹੜੇ ਕਿ ਬਹੁਤ ਡਾਊਨ ਟਰੋਡਡ ਪਰਿਵਾਰ ਹੈ, ਜਿਹੜੇ ਕਿ ਰੋਜੀ ਰੋਟੀ ਲਈ ਮਤਲਬ ਉਹ ਕਰਦੇ ਆ, ਪਰ ਇਹਨਾਂ ਨੂੰ ਇੱਕ ਇਹੋ ਜਿਹਾ ਸੁਪਨਾ ਦਿਖਿਆ, ਪਰ ਇਹ ਤੇਜ਼ ਬਹੁਤ ਸੀ।